ਗੁਰਦੁਆਰਿਆਂ ਚੋਂ ਬੈਂਚ ਤੋੜ ਕੇ ਖਾਲਿਸਤਾਨ ਕਿੱਥੇ ਚਲਾ ਗਿਆ? ਸਾਡਾ ਜਿਹੜਾ ਥਾਟ ਹੈ ਨਾ, ਸਰਕਾਰ ਖਾਲਸਾ, ਰਾਜ ਖਾਲਸਾ ਹੈਗਾ, ਕਿਉਂ ਨਹੀਂ ਹੈਗਾ? ਸਾਨੂੰ ਰਾਜ ਮਿਲਿਆ ਮਹਾਰਾਜਾ ਰਣਜੀਤ ਸਿੰਘ ਦਾ। ਉਸ ਰਾਜ ਦੇ ਵਿੱਚ ਕਾਸ਼ੀ ਵਿਸ਼ਵਨਾਥ, ਇਲਾਹਾਬਾਦ, ਕਿੱਥੇ ਕਿੱਥੇ ਸੋਨਾ ਨਹੀਂ ਚੜਿਆ? ਕਿਹੜੇ ਧਰਮ ਦੀ ਰੱਖਿਆ ਨਹੀਂ ਹੋਈ? ਅਸੀਂ ਕੋਈ ਪ੍ਰੋਫੈਸਰ ਥੋੜੀ ਬਣਨਾ, ਡਰਪੋਕ ਜਿਹਾ ਜਿਹੜਾ ਭਾਸ਼ਾ ਵਿਭਾਗ ਦਾ ਮੁਖੀ ਬਣ ਕੇ ਲੁਕ ਲੁਕ ਕੇ ਕਵਿਤਾਵਾਂ ਲਿਖੇ। ਅਸੀਂ ਤਾਂ ਜ਼ਿੰਦਗੀ ਦੇ ਜੰਗਨਾਮੇ ਲਿਖਾਂਗੇ, ਦਸ਼ਮੇਸ਼ ਪਿਤਾ ਦੇ ਪੁੱਤ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿਹਨੇ ਅਕਾਲ ਉਸਤਤ ਪੜ੍ਹੀ ਆ, ਉਹ ਕੜੇ ਦੇ ਨਾਲ ਆਂਡੇ ਤੋੜੂਗਾ, ਜਾਂ ਦੂਜਾ ਉਹਨੂੰ ਸੋਸ਼ਲ ਮੀਡੀਆ ਤੇ ਭੰਡੂਗਾ, ਜਾਂ ਤੀਜਾ ਗਾਲਾਂ ਕੱਢ ਕੇ ਡਿਫਾਈਨ ਕਰੂਗਾ ਕਿ ਕੜਾ ਕੀ ਹੈ। ਕੜਾਇਆ ਪੂਰਾ ਤੇਲ ਦਾ ਗਰਮ ਕਰਕੇ ਸਾੜ ਕੇ ਆ ਖੂਹ ਦੇ ਵਿੱਚ ਸਿੱਟਿਆ ਮਸਾਲੇ। ਨਿਹੰਗ ਸਿੰਘ ਨੂੰ ਆਪਾਂ ਆਖਦੇ ਆ ਕਿ ਰਾਖਸ਼ਸ ਤੋਂ ਵੀ ਗਾਂਹ ਦੀ ਅਵਸਥਾ, ਦੇਵਤੇ ਤੋਂ ਵੀ ਗਾਂਹ ਦੀ ਅਵਸਥਾ ਹੈ। ਮਹਾਰਾਜ ਐ ਆਪਦੇ ਕਮਰ ਕੱਸੇ 'ਚ ਲੱਗੇ ਸ਼ਸਤਰ ਐ ਸਿੰਘਾਂ ਨੂੰ ਦੇ ਦਿੰਦੇ ਹੁੰਦੇ ਸੀ। ਮਹਾਰਾਜ ਆਂਹਦੇ ਮੇਰੇ ਪਿੰਡੇ ਤੇ ਜਿਹੜਾ ਰੋਮ ਰੋਮ ਹੈ ਨਾ, ਇਹ ਖਾਲਸਾ ਆ। ਖਾਲਸਾ ਮੇਰੇ ਮੁੱਖ ਅੰਗ ਆ। ਖਾਲਸੇ ਕੇ ਹੂੰ ਮੈਂ ਸਦ ਸੰਗਾ। ਜਦੋਂ ਉਹ ਜਿਹੜੇ ਪਠਾਨ ਤਸਬੀਹ ਪੜ੍ਹ ਰਿਹਾ, ਉਹ ਕਹਿ ਰਿਹਾ, ਯਾ ਖੁਦਾ, ਇਹ ਤਾਂ ਕਰਾਮਾਤ ਹੈ। ਦਸ਼ਮੇਸ਼ ਪਿਤਾ ਦਾ ਦੂਜਾ ਤੀਰ ਆਉਂਦਾ, ਉੱਥੇ ਲਿਖਿਆ ਆਉਂਦਾ, ਇਹ ਕਰਾਮਾਤ ਨਹੀਂ, ਇਹ ਅਭਿਆਸ ਹੈ। ਪੰਜ ਚੀਜ਼ਾਂ ਬੰਦੇ ਨੂੰ ਸਿਰਜਦੀਆਂ, ਪੰਜ ਚੀਜ਼ਾਂ ਹੀ ਬੰਦੇ ਨੂੰ ਤਬਾਹ ਕਰਦੀਆਂ। ਪਹਿਲੇ ਤੇ ਕਾਮ ਆਉਂਦਾ, ਕਾਬੂ 'ਚ ਨਹੀਂ ਆਉਂਦਾ। ਮੇਨਕਾ ਐ ਮਿੰਟਾਂ 'ਚ ਭੰਗ ਕਰਕੇ। ਜਤੀ ਸਤੀ ਚੌਂਕੜੇ ਵਾਲਾ ਸਾਧ ਸੀ। ਮਹਾਰਾਜ ਨੇ ਦੱਸਿਆ, ਮੈਂ ਆਪਦੇ ਖਾਲਸੇ ਨੂੰ ਸਿਖਾਊਂਗਾ ਕਿ ਪੰਜੇ ਬੰਦੇ ਮਹਾਬਲੀ ਘਰ ਸੱਚਾ ਢੋਆ। ਇਹ ਪੰਜਾਂ ਨੂੰ ਮਹਾਰਾਜ ਕਹਿੰਦੇ, ਇਨ ਜਿਨ ਮਾਰੇ ਪੰਜ ਸੂਰਬੀਰ ਐਸੋ ਕੌਣ ਬਲੀ ਰੇ। ਮਹਾਰਾਜ ਕਹਿੰਦੇ ਮੇਰਾ ਖਾਲਸਾ ਆ ਉਹ ਬਲੀ। ਮਹਾਰਾਜ ਨੇ ਇੱਕ ਇੱਕ ਫੰਡਾ ਕਲੀਅਰ ਕਰਕੇ ਦੱਸਿਆ ਚਰਿੱਤਰ ਉਪਾਖਿਆਨ 'ਚ ਕਿ ਕਿਵੇਂ ਵਿਚਰਨਾ ਹੈ। ਮਹਾਰਾਜ ਜਦੋਂ ਆਖਦੇ ਆ ਨਾ ਕਿ ਛਤਰੀ ਕਾ ਪੂਤ ਹੂੰ ਬਾਹਮਣ ਕਾ ਨਹਿ, ਉਹ ਕਿਸ ਗੱਲ ਕਰਕੇ ਕਹਿੰਦੇ ਆ? ਮਹਾਰਾਜ ਆਂਹਦੇ ਜਿਹੜੇ ਤਰੀਕੇ ਦੀ ਮੇਰੇ ਨਾਲ ਲੜਾਈ ਹੋਊਗੀ, ਮੈਂ ਉਸ ਤਰੀਕੇ ਨਾਲ ਹੀ ਜਵਾਬ ਦਊਂਗਾ। ਜੇ ਵੱਡੇ ਵੱਡੇ ਟੋਪ ਪਾ ਕੇ ਪਠਾਣ ਆਉਣਗੇ ਨਾ ਇੱਥੇ, ਤੇ ਮੇਰਾ ਬਾਬਾ ਫਤਿਹ ਸਿੰਘ ਆ ਜਿਹੜਾ ਅਕਾਲ ਦਾ ਸਰੂਪ ਆ। ਬ੍ਰਹਮੰਡ ਦੀ ਥਿਊਰੀ ਕੀ ਹੈ? ਐਲਬਰਟ ਆਇਨਸਟਾਈਨ ਉੱਨੀ ਸੌ ਇਕਹੱਤਰ ਦੇ ਵਿੱਚ ਜੋ ਕਹਿੰਦਾ, ਦੁਨੀਆ ਕਹਿੰਦੀ ਪਾਗਲ ਹੋ ਗਿਆ। ਸਭ ਤੋਂ ਵੱਡਾ ਬੁੱਧੀਜੀਵੀ ਸੀ, ਲੋਕਾਂ ਨੇ ਉਹਨੂੰ ਪਾਗਲ ਆਖਿਆ। ਉਹ ਕਹਿੰਦਾ ਥਿਊਰੀ ਆਫ ਸਿੰਗੂਲੈਰਿਟੀ, ਸਭ ਕੁਝ ਇੱਕ ਆ। ਸਟੀਫਨ ਹਾਕਿੰਗ ਆ ਸਭ ਤੋਂ ਵੱਡਾ ਨਾਸਤਕ ਆ, ਉਹ ਵੀ ਆਹੀ ਕਹਿੰਦਾ। ਕੁਝ ਇਹੋ ਜਿਹਾ ਹੈਗਾ ਵੀ ਬ੍ਰਹਮੰਡ ਤਬਾਹ ਹੋ ਸਕਦਾ, ਪਰ ਹੋ ਨਹੀਂ ਰਿਹਾ। ਉਹ ਸਟੋਰੀ ਆਫ ਟਾਈਮ ਕੀ ਹੈ? ਉਹ ਐਡਾ ਕੁਝ ਲਿਖਦਾ, ਮਹਾਰਾਜ ਨੇ ਇੱਕ ਲਫ਼ਜ਼ ਦੇ ਵਿੱਚ ਖਤਮ ਕਰਤਾ ਆ। ਉਹ ਲਫ਼ਜ਼ ਹੈ ਅਕਾਲ। ਪੁਰਾਤਨ ਵੇਲੇ ਸਿੰਘ ਇੱਕ ਇਸ ਲਫ਼ਜ਼ ਦੇ ਨਾਲ ਕਿੰਨੇ ਕਿੰਨੇ ਮਹੀਨੇ ਇੱਕ ਲਫ਼ਜ਼ ਦੇ ਨਾਲ ਗੁਜ਼ਾਰਾ ਸ਼ੁਕਰਾਨਾ ਕਰਦੇ ਰਹੇ। ਪ੍ਰਸ਼ਾਦਾ ਛਕਣਾ ਅਕਾਲ, ਦੁਸ਼ਮਣ ਆ ਗਿਆ ਅਕਾਲ, ਦੁਸ਼ਮਣ ਤੇ ਹੱਲਾ ਬੋਲਣਾ ਅਕਾਲ। ਅਸੀਂ ਨਹੀਂ ਜਾਣਦੇ ਰੱਬ ਕੌਣ ਆ, ਸਾਨੂੰ ਦੱਸਣ ਵਾਲਾ ਗੋਬਿੰਦ ਸਿੰਘ ਆਪ ਆ। ਇੱਕ ਨਿਹੰਗ ਤੋਂ ਵਕੀਲ ਤਾਂ ਮਹਾਰਾਜ ਦਾ ਪੁੱਤ।